ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਸਰਦਾਰ ਹਰਪ੍ਰੀਤ ਸਿੰਘ ਖਾਲਸਾ ਨੂੰ ਆਪਣਾ ਪ੍ਰਧਾਨ ਚੁਣ ਲਿਆ ਅਤੇ ਇਸ ਤੋਂ ਬਾਅਦ ਸਰਦਾਰ ਸਖਬੀਰ ਸਿੰਘ ਬਾਦਲ ਨੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਤੇ ਨਿਸ਼ਾਨਾ ਵੀ ਨਿਆ। ਉਹਨਾਂ ਨੇ ਕਿਹਾ ਕਿ ਅਜਿਹੇ ਜੋ ਵੀ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸਾਜ਼ਿਸ਼ ਦੇ ਤਹਿਤ ਨੀਵਾ ਵਿਖਾਉਣ ਲਈ ਅਤੇ ਉਸ ਨੂੰ ਖਤਮ ਕਰਨ ਲਈ ਕੀਤਾ ਜਾ ਰਿਹਾ ਹੈ। ਤਾਂ ਸਖਬੀਰ ਬਾਦਲ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬਾਗੀ ਧਿਰ ਹੈ ਉਹ ਉਹਨਾਂ ਨੂੰ ਨੁਕਸਾਨ ਪਹਚਾਰੀਆ ਤੇ ਕੌਣ ਇਸ ਸਾਜ਼ਿਸ਼ ਦੇ ਪਿੱਛੇ ਐ ਕੀ ਕਹਿ ਰਹੇ ਨੇ ਸਦਾ ਸੁਖਬੀ ਸਿੰਘ ਬਾਦਲ ਅਸਉਂਦੇ ਆ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫੇ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਘਰ ਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੋਂ ਕਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸਮਝਣ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਝਣ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕੀ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਈ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਆਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਤੱਕੇ ਸਾਰਿਆਂ ਨੂੰ ਪਤਾ ਕਿਹਨੇ ਜਲਾਈ ਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਹਸਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਇਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਅਕਾਲੀ ਦਲ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ ਅੱਜ ਜਿਹੜੀ ਕੌਮ ਅੱਜ ਖੜੀ ਹੈ ਅੱਜ ਇਹਨੀ ਤਰੱਕੀ ਦੇਖਦੇ ਹਾਂ ਅੱਜ ਤੁਹਾਡੇ ਖੇਤਾਂ 'ਚ ਟਿਊਬਲ ਕਨੈਕਸ਼ਨ ਹੈ ਦੱਸੋ ਕਿਹਨੇ ਟਿਊਬਲ ਕਨੈਕਸ਼ਨ ਤੁਹਾਨੂੰ ਦਿੱਤੇ ਅਕਾਲੀ ਦਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਖਣਨ ਬੋਤ ਬਿਲੀ ਕਿਨ ਐਂਡ ਐਤੀ ਅਕਾਲੀ ਦਲ ਨੇ ਥੋਡੀਆਂ ਮੰਡੀਆਂ ਪਿੰਡਾਂ ਚ ਕਿਨੇ ਬਣਾਈਆਂ ਦਾਣਾ ਮੰਡੀਆਂ ਅਕਾਲੀ ਦਲ ਨੇ ਐਮ ਐਸ ਪੀ ਫਸਲਾ ਤੇ ਲਾਗੂ ਕਿਨੇ ਕਰਾਈ ਅਕਾਲੀ ਦਲ ਨੇ ਮੇਰਾ ਕਿਨੇ ਕੱਡੀਆਂ ਅਕਾਲੀ ਦਲ ਨੇ ਕੱਸੀਆਂ ਆਪਣੀਆਂ ਪੱਕੇ ਖਾਲੇ ਬਣਾਏ ਥੋੜੇ ਟਰੈਕਟਰ ਤੇ ਟੈਕਸ ਮਾਫ ਕੀਤਾ ਮੈਨੂੰ ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬ ਨਾਲ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆ ਸਕੀਮ ਵੀ ਬਾਦਲ ਸਾਹਿਬ ਨੇ ਐਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ ਐਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬੰਦ ਹੈ ਆ ਮਲਾਜ਼ਮਾਂ ਨੂੰ ਜਿੰਨੀਆਂ ਥਰਕਾਵਾਂ ਬਿਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਲੋ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਆ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਨ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ 'ਚ ਆ ਗਏ ਲੋਕਾਂ ਦੀਆਂ ਗੱਲਾਂ 'ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ 'ਚ ਆ ਗਏ ਤੇ ਕਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਨਵਾਸ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀਆਂ ਕੋਈ ਬੋਲਿਆ ਕਿੱਧਰ ਗਿਆ ਦਾਦੂ ਵਾਲ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਗਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ-ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮੇਅਰ ਕੋਰਟ ਮਲੇਰ ਕੋਰਟ 'ਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਣਾ ਨਰੇਸ਼ যাদਬ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿਟਿੰਗ ਐਮਐਲਏ ਸੀ ਜਿਹੜੇ ਮਲੇਰਕੋਟਲੀ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਹਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ ਹਰਜੋਤ ਬੈਂਸ ਉਹਦੇ ਵਕੀਲ ਹੈ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਹਿਤਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਬਹਿਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਿਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਕੇ ਵਾਪਸ ਚੋਣੇ ਆ ਕੇਸ ਬੇਅਦਬੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤੜਕੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕੀ ਨਰੇਸ਼ ਯਾਦਵ ਕੋਈ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਐਨੇ ਰੋਲਾ ਪਾਤਾ ਨਰੇਸ਼ ਯਾਦ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਕੋਈ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮੀਨਲ ਬੰਦੇ ਆ ਠੱਗ ਆਏ ਆ ਆਪਣਾ ਲੁੱਟ ਕੇ ਸਾਰਾ ਕੁਝ ਤੋਂ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਦੇ ਲਾਉਂਦੇ ਆ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਕੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਮੰਛੀਆਂ ਨਹੀਂ ਦੇ ਸਕਦੇ ਬਿਦਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾਉਣਾ ਹੈ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਘਰ ਹੈ ਨਾ